ਗੁਰਾਇਆ ਵਿਖੇ ਇੱਕ ਫਰੂਟ ਵਾਲੀ ਦੁਕਾਨ ਤੇ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਇੱਕ ਗ੍ਰਾਹਕ ਦੁਕਾਨਦਾਰ ਪਾਸੋਂ ਮਿਕਸ ਜੂਸ ਲੈ ਕੇ ਜਦੋਂ ਘਰ ਪਹੁੰਚਿਆ ਤਾਂ ਜੂਸ ਵਿੱਚੋਂ ਚੂਹੇ ਦੀਆਂ ਮੀਂਗਣਾਂ ਨਿਕਲੀਆਂ। ਇਸ ਦੌਰਾਨ ਉਕਤ ਵਿਅਕਤੀ ਨੇ ਇਸ ਲਾਪਰਵਾਹੀ ਲਈ ਉਕਤ ਦੁਕਾਨਦਾਰ ਨੂੰ ਜ਼ਿੰਮੇਵਾਰ ਠਹਿਰਾਇਆ। ਇਸ ਮੌਕੇ ਗੱਲਬਾਤ ਕਰਦਿਆਂ ਗੁਰਾਇਆਂ ਦੇ ਪਿੰਗਾਵਾਲਾ ਚੌਂਕ ਦੇ ਰਹਿਣ ਵਾਲੇ ਪ੍ਰਿੰਸ ਨੇ ਦੱਸਿਆ ਕਿ ਉਹ ਰੁੜਕਾ ਰੋਡ ਤੋਂ ਇੱਕ ਫਰੂਟ ਦੀ ਦੁਕਾਨ ਤੋਂ ਫਰੈਸ਼ ਜੂਸ ਕਢਵਾ ਕੇ ਬੱਚਿਆਂ ਲਈ ਲੈ ਕੇ ਗਿਆ ਸੀ ਤੇ ਜਦੋਂ ਉਹ ਘਰ ਜਾ ਕੇ ਜੂਸ ਪੀਣ ਲਈ ਲਿਫਾਫਾ ਖੋਲ੍ਹਣ ਲੱਗਾ ਤਾਂ ਦੇਖਿਆ ਕਿ ਉਸ ਵਿੱਚ ਚੂਹੇ ਦੀਆਂ ਮੀਂਗਣਾਂ ਸਨ। ਉਨ੍ਹਾਂ ਕਿਹਾ ਕਿ ਜਦ ਉਸਨੇ ਇਸ ਸੰਬੰਧੀ ਜੂਸ ਵਾਲੇ ਦੁਕਾਨਦਾਰ ਨਾਲ ਗੱਲਬਾਤ ਕੀਤੀ ਤਾਂ ਉਹ ਮੰਨਣ ਨੂੰ ਤਿਆਰ ਨਹੀਂ ਹੋਇਆ, ਜਦਕਿ ਵੀਡੀਓ 'ਚ ਅਤੇ ਉਸ ਦੀ ਛਾਨਣੀ ਵਿੱਚ ਸਾਫ਼ ਤੌਰ ਤੇ ਦਿਖ ਰਿਹਾ ਹੈ ਕਿ ਚੂਹੇ ਦੀਆਂ ਮੀਂਗਣਾਂ ਹਨ। ਉਨ੍ਹਾਂ ਨਾਲ ਹੀ ਸੰਬੰਧਿਤ ਵਿਭਾਗ ਪਾਸੋਂ ਮੰਗ ਕੀਤੀ ਕਿ ਇਸ ਸਭ ਦੀ ਜਾਂਚ ਕੀਤੀ ਜਾਵੇ ਤਾਂ ਜੋ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋ ਸਕੇ।
ਕੀ ਨਾਮ ਆ ਭਾਜੀ?
ਭਾਈ ਮੇਰਾ ਨਾਮ ਪ੍ਰਿੰਸ ਆ, ਮੈਂ ਵੀ ਪਿੰਗਾ ਵਾਲੇ ਚੌਂਕ ਤੋਂ ਹੀ ਆ। ਇਹਨਾਂ ਤੋਂ ਮੈਂ ਜੂਸ ਲੈ ਗਿਆ, ਠੀਕ ਹੈ। ਇਹਨਾਂ ਨੂੰ ਕਿਹਾ ਵੀ ਬੱਚੇ ਨੇ ਪੀਣਾ ਆ, ਵਿੱਚ ਦੇਖ ਲਓ ਮੱਖੀ ਲੱਗਦੀ ਆ। ਨਹੀਂ, ਕਹਿੰਦੇ ਸਾਡੀ ਚੀਜ਼ ਫਰੈਸ਼ ਹੁੰਦੀ ਆ, ਮਾੜੀ ਹੁੰਦੀ ਨਹੀਂ। ਘਰੇ ਗਏ, ਜੂਸ ਕੱਢਿਆ, ਜੂਸ ਦੇ ਵਿੱਚੋਂ ਚੂਹੇ ਦਾ ਗੰਦ ਨਿਕਲਿਆ, ਠੀਕ ਆ। ਅਸੀਂ ਇਹਦੇ ਕੋਲ ਲੈ ਕੇ ਆਏ, ਕਹਿੰਦਾ ਨਹੀਂ ਜੀ ਪੱਤੇ ਡਿੱਗੇ ਆ ਕੇਲੇ ਦੇ। ਕੱਢ ਕੇ ਦਿਖਾਤਾ ਸਾਹਮਣੇ, ਤੁਹਾਡੇ ਸਾਹਮਣੇ ਵੀਡੀਓ 'ਚ ਵੀ ਦੇਖ ਲਈਓ। ਫੇਰ ਵੀ ਬੰਦਾ ਮੰਨਦਾ ਨਹੀਂ ਪਿਆ।
ਵਧਾਈ ਜਾਂਦਾ ਬਾਰ ਬਾਰ ਲੈ ਲੈ ਲੈ।
ਬਾਜ਼ਾਰ 'ਚ ਬੈਠਾ, ਐਡੀ ਇਹਨਾਂ ਦੁਕਾਨ ਪਾਈ ਆ, ਇਹ ਗੰਦ ਸਾਨੂੰ ਖਿਲਾਉਂਦਾ ਆ, ਜ਼ਹਿਰ ਖਿਲਾਉਂਦਾ। ਦੇਖ ਲਓ,
ਦੁਕਾਨ ਦਾ ਕੀ ਨਾਮ ਆ?
ਆਹ ਦੇਖ ਲਓ, ਰੇਸ਼ੀ ਜੂਸ ਐਂਡ ਸ਼ੇਕ ਬਾਰ। ਬਹੁਤ ਵਾਰੀ ਅੱਗੇ ਵੀ ਸਮਝਾਇਆ, ਬੰਦੇ ਮੰਨੇ ਨਹੀਂ। ਅੱਗੇ ਇਹਨਾਂ ਦਾ ਫਰੂਟ ਲੈ ਕੇ ਫਰੂਟ ਗਲਿਓ ਨਿਕਲੇ, ਉਸ ਵੇਲੇ ਵੀ ਅਸੀਂ ਮੋੜਨ ਆਏ। ਫੋਟੋਆਂ ਹਜੇ ਵੀ ਮੇਰੇ ਫੋਨ 'ਚ ਹੀ ਹੋਣੀਆਂ ਆ, WhatsApp ਕੀਤੇ ਸੀ। ਠੀਕ ਹੈ।
ਕਿਹੜੇ ਸ਼ਹਿਰ 'ਚ ਦੁਕਾਨ?
ਗਰਾਇਆਂ 'ਚ ਭਾਈ, ਫਾਟਕ ਟੱਪ ਕੇ ਆ ਰੁੜਕਾ ਰੋਡ ਤੇ।
ਉਧਰ ਇਸ ਸੰਬੰਧੀ ਦੁਕਾਨਦਾਰ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਇਹ ਕੇਲੇ ਦਾ ਪੱਤਾ ਹੈ, ਅਜਿਹੀ ਕੋਈ ਗੱਲਬਾਤ ਨਹੀਂ ਹੈ।
ਕਹਿੰਦੇ ਜੂਸ ਦੇ ਵਿੱਚ ਗੰਦ ਆਇਆ।
ਯਾਰ ਤੁਸੀਂ ਦੇਖ ਹੀ ਲਿਆ ਹੁਣ ਤਾਂ ਦੱਸ, ਤੂੰ ਵੀ ਉਹੀ ਗੱਲ ਸ਼ਹਿਰ ਤਾਂ ਰਿਹਾ।
ਤੁਸੀਂ ਤੁਸੀਂ ਦੱਸੋ ਨਾ।
ਗੱਲ ਇੱਕ ਮਿੰਟ, ਮੇਰੀ ਗੱਲ, ਮੇਰੀ ਇੱਕ ਮਿੰਟ ਗੱਲ ਸੁਣ ਲੈ।
ਮੈਨੂੰ ਉਹਨਾਂ ਨੇ ਕਿਹਾ ਤੁਸੀਂ ਦੱਸੋ ਕੀ ਆਇਆ।
ਨਹੀਂ, ਮੈਨੂੰ ਕੀ ਕਿਹਾ? ਮੈਂ ਤਾਂ ਕਿਹਾ, ਉਹ ਕਹਿੰਦੇ ਅਹ ਮੈਂ ਕਿਹਾ ਪੱਤਾ ਵੀ ਪੈ ਗਿਆ ਹੁਣ ਵਿੱਚ ਕੋਈ ਤੁਸੀਂ ਹੋਰ ਤਾਂ। ਉਹ ਕਹਿੰਦਾ ਮੱਖੀ ਮੱਖੀ ਤਾਂ ਹੈ ਨਹੀਂ, ਬਿਲਕੁਲ ਹੈ ਨਹੀਂ। ਦਾਲ ਤਾਂ ਤੁਸੀਂ ਵੀ ਦੇਖ ਲਿਆ। ਮੈਂ ਤਾਂ ਕਹਿੰਦਾ ਮੈਂ ਤਾਂ ਗਲਤੀ ਮੰਨਦਾ ਮੈਂ ਤਾਂ ਹੈ।
ਤੇ ਕੀ ਸੀਗਾ ਇਹ?
ਉਹ ਯਾਰ ਅਕੇਲੇ ਡਿੱਗਦੀ ਆ ਤੇ ਮੈਂ ਪਹਿਲਾਂ ਵੀ ਨਹੀਂ ਅਰਜ਼ ਕੀਤੀ ਨਹੀਂ ਨਹੀਂ।
ਕੀ ਸੀਗਾ ਉੱਦਾਂ? ਉਹ ਕਹਿੰਦੇ ਸੀਗੇ ਮੀਂਗਣ ਸੀ ਚੂਹੇ ਦੀ।
ਆ ਦੇਖ, ਤੈਨੂੰ ਤੂੰ ਦੇਖ ਲਿਆ, ਦੇਖ ਆ ਦੇਖ ਕੇਲੇ ਆ ਡਿੱਗਦੀ ਆ, ਦੇਖ ਲੈ, ਆ ਦੇਖ ਲੈ, ਆਹ ਕੇਲੇ ਟੰਗੇ ਸੀ ਗੁੱਛੇ ਉੱਪਰ ਆ ਪੈ ਗਿਆ ਹੁਣ।
ਮੈਂ ਤਾਂ ਦੇਖ ਲਿਆ ਵੀਡੀਓ,
ਮੈਂ ਤਾਂ ਆਹ ਗੱਲ ਕਰਦਾ, ਆ ਦੇਖ ਲੈ ਚੀਜ਼। ਮੈਂ ਕੋਈ ਗਲਤ ਗੱਲ ਥੋੜਾ ਕਹਿੰਦਾ ਯਾਰ।
ਪਰ ਉਹ ਕਹਿੰਦੇ ਇਹ ਚੀਜ਼ ਨਹੀਂ ਸੀ ਉਹ।
ਉਹ ਯਾਰ ਮੈਂ ਆ ਦੇ ਲਾ, ਉਹ ਕਹਿੰਦਾ ਆਹ ਚੀਜ਼ ਆ। ਮੈਂ ਕੋਈ ਝੂਠ ਮਾਰਦਾ ਯਾਰ? ਕੋਈ ਦੱਸ ਕਿਹੜੀ ਗੱਲ ਆ ਕੋਈ ਦੱਸ।
ਗੁਰਾਇਆ ਵਿਖੇ ਇੱਕ ਫਰੂਟ ਵਾਲੀ ਦੁਕਾਨ ਤੇ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਇੱਕ ਗ੍ਰਾਹਕ ਦੁਕਾਨਦਾਰ ਪਾਸੋਂ ਮਿਕਸ ਜੂਸ ਲੈ ਕੇ ਜਦੋਂ ਘਰ ਪਹੁੰਚਿਆ ਤਾਂ ਜੂਸ ਵਿੱਚੋਂ ਚੂਹੇ ਦੀਆਂ ਮੀਂਗਣਾਂ ਨਿਕਲੀਆਂ। ਇਸ ਦੌਰਾਨ ਉਕਤ ਵਿਅਕਤੀ ਨੇ ਇਸ ਲਾਪਰਵਾਹੀ ਲਈ ਉਕਤ ਦੁਕਾਨਦਾਰ ਨੂੰ ਜ਼ਿੰਮੇਵਾਰ ਠਹਿਰਾਇਆ। ਇਸ ਮੌਕੇ ਗੱਲਬਾਤ ਕਰਦਿਆਂ ਗੁਰਾਇਆਂ ਦੇ ਪਿੰਗਾਵਾਲਾ ਚੌਂਕ ਦੇ ਰਹਿਣ ਵਾਲੇ ਪ੍ਰਿੰਸ ਨੇ ਦੱਸਿਆ ਕਿ ਉਹ ਰੁੜਕਾ ਰੋਡ ਤੋਂ ਇੱਕ ਫਰੂਟ ਦੀ ਦੁਕਾਨ ਤੋਂ ਫਰੈਸ਼ ਜੂਸ ਕਢਵਾ ਕੇ ਬੱਚਿਆਂ ਲਈ ਲੈ ਕੇ ਗਿਆ ਸੀ ਤੇ ਜਦੋਂ ਉਹ ਘਰ ਜਾ ਕੇ ਜੂਸ ਪੀਣ ਲਈ ਲਿਫਾਫਾ ਖੋਲ੍ਹਣ ਲੱਗਾ ਤਾਂ ਦੇਖਿਆ ਕਿ ਉਸ ਵਿੱਚ ਚੂਹੇ ਦੀਆਂ ਮੀਂਗਣਾਂ ਸਨ।
ਉਨ੍ਹਾਂ ਕਿਹਾ ਕਿ ਜਦ ਉਸਨੇ ਇਸ ਸੰਬੰਧੀ ਜੂਸ ਵਾਲੇ ਦੁਕਾਨਦਾਰ ਨਾਲ ਗੱਲਬਾਤ ਕੀਤੀ ਤਾਂ ਉਹ ਮੰਨਣ ਨੂੰ ਤਿਆਰ ਨਹੀਂ ਹੋਇਆ, ਜਦਕਿ ਵੀਡੀਓ 'ਚ ਅਤੇ ਉਸ ਦੀ ਛਾਨਣੀ ਵਿੱਚ ਸਾਫ਼ ਤੌਰ ਤੇ ਦਿਖ ਰਿਹਾ ਹੈ ਕਿ ਚੂਹੇ ਦੀਆਂ ਮੀਂਗਣਾਂ ਹਨ। ਉਨ੍ਹਾਂ ਨਾਲ ਹੀ ਸੰਬੰਧਿਤ ਵਿਭਾਗ ਪਾਸੋਂ ਮੰਗ ਕੀਤੀ ਕਿ ਇਸ ਸਭ ਦੀ ਜਾਂਚ ਕੀਤੀ ਜਾਵੇ ਤਾਂ ਜੋ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋ ਸਕੇ।
ਕੀ ਨਾਮ ਆ ਭਾਜੀ?
ਭਾਈ ਮੇਰਾ ਨਾਮ ਪ੍ਰਿੰਸ ਆ, ਮੈਂ ਵੀ ਪਿੰਗਾ ਵਾਲੇ ਚੌਂਕ ਤੋਂ ਹੀ ਆ। ਇਹਨਾਂ ਤੋਂ ਮੈਂ ਜੂਸ ਲੈ ਗਿਆ, ਠੀਕ ਹੈ। ਇਹਨਾਂ ਨੂੰ ਕਿਹਾ ਵੀ ਬੱਚੇ ਨੇ ਪੀਣਾ ਆ, ਵਿੱਚ ਦੇਖ ਲਓ ਮੱਖੀ ਲੱਗਦੀ ਆ। ਨਹੀਂ, ਕਹਿੰਦੇ ਸਾਡੀ ਚੀਜ਼ ਫਰੈਸ਼ ਹੁੰਦੀ ਆ, ਮਾੜੀ ਹੁੰਦੀ ਨਹੀਂ। ਘਰੇ ਗਏ, ਜੂਸ ਕੱਢਿਆ, ਜੂਸ ਦੇ ਵਿੱਚੋਂ ਚੂਹੇ ਦਾ ਗੰਦ ਨਿਕਲਿਆ, ਠੀਕ ਆ। ਅਸੀਂ ਇਹਦੇ ਕੋਲ ਲੈ ਕੇ ਆਏ, ਕਹਿੰਦਾ ਨਹੀਂ ਜੀ ਪੱਤੇ ਡਿੱਗੇ ਆ ਕੇਲੇ ਦੇ। ਕੱਢ ਕੇ ਦਿਖਾਤਾ ਸਾਹਮਣੇ, ਤੁਹਾਡੇ ਸਾਹਮਣੇ ਵੀਡੀਓ 'ਚ ਵੀ ਦੇਖ ਲਈਓ। ਫੇਰ ਵੀ ਬੰਦਾ ਮੰਨਦਾ ਨਹੀਂ ਪਿਆ। ਬਾਜ਼ਾਰ 'ਚ ਬੈਠਾ, ਐਡੀ ਇਹਨਾਂ ਦੁਕਾਨ ਪਾਈ ਆ, ਇਹ ਗੰਦ ਸਾਨੂੰ ਖਿਲਾਉਂਦਾ ਆ, ਜ਼ਹਿਰ ਖਿਲਾਉਂਦਾ। ਦੇਖ ਲਓ।
ਦੁਕਾਨ ਦਾ ਕੀ ਨਾਮ ਆ?
ਆਹ ਦੇਖ ਲਓ, ਰੇਕੀ ਜੂਸ ਐਂਡ ਸ਼ੇਕ ਬਾਰ। ਬਹੁਤ ਵਾਰੀ ਅੱਗੇ ਵੀ ਸਮਝਾਇਆ, ਬੰਦੇ ਮੰਨੇ ਨਹੀਂ। ਅੱਗੇ ਇਹਨਾਂ ਦਾ ਫਰੂਟ ਲੈ ਕੇ ਫਰੂਟ ਗਲਿਓ ਨਿਕਲੇ, ਉਸ ਵੇਲੇ ਵੀ ਅਸੀਂ ਮੋੜਨ ਆਏ। ਫੋਟੋਆਂ ਹਜੇ ਵੀ ਮੇਰੇ ਫੋਨ 'ਚ ਹੀ ਹੋਣੀਆਂ ਆ, WhatsApp ਕੀਤੇ ਸੀ। ਠੀਕ ਆ।
ਕਿਹੜੇ ਸ਼ਹਿਰ 'ਚ ਦੁਕਾਨ?
ਗਰਾਇਆਂ 'ਚ ਭਾਈ, ਫਾਟਕ ਟੱਪ ਕੇ ਆ ਰੁੜਕਾ ਰੋਡ ਤੇ।